ਸਤਿ ਸ੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਲਿਵਿੰਗ ਇੰਡੀਆ ਨਿਊਜ਼ ਤੇ ਮੈਂ ਦਲਜੀਤ ਤਰਜਨੂਆ ਦੋਸਤੋ ਅਸੀਂ ਪਿਛਲੇ ਸਮੇਂ ਤੋਂ ਕਾਫੀ ਦੇਖਦੇ ਆਂ ਸਿਆਸਤ ਦੇ ਵਿੱਚ ਬੜੀ ਰਦੋਬਦਲ ਹੋ ਰਹੀ ਆ ਰਦੋਬਦਲ ਹੋਣਾ ਸੁਭਾਵਿਕ ਆ ਕਿਉਂਕਿ ਜਦੋਂ ਵੀ ਇਲੈਕਸ਼ਨ ਆਉਂਦੀ ਇਲੈਕਸ਼ਨ ਕੋਈ ਵੀ ਹੋਵੇ ਉਹਦੇ ਵਿੱਚ ਹਮੇਸ਼ਾ ਹਰ ਵਾਰ ਰਦੋਬਦਲ ਹੁੰਦੀ ਆ ਪਰ ਇਸ ਵਾਰ ਜਿਹੜੀ ਰਦੋਬਦਲ ਹੋਈ ਆ ਬੜੀ ਇਤਿਹਾਸਕ ਹੋਈ ਆ ਕਿਉਂਕਿ ਪਿਛਲੀ ਵਾਰ ਲੋਕਾਂ ਦਾ ਰਾਏ ਹੁੰਦੀ ਸੀ ਕਿ ਉਸ ਨੂੰ ਪਾਰਟੀ ਨੇ ਕਿਸੇ ਪਾਰਟੀ ਨੇ ਕੋਈ ਉਹਦਾ ਕਮਨੀ ਕੀਤਾ ਜਾਂ ਪਾਰਟੀ ਨੂੰ ਹੰਗੋਲਿਆ ਕੀਤਾ ਦੇਖਾ ਕੀਤਾ ਤਾਂ ਉਹ ਪਾਰਟੀ ਛੱਡ ਗਈ ਆ ਪਰ ਇਸ ਵਾਰ ਜਿਹੜੀ ਰੱਦੋਬਦਲ ਹੋਈ ਆ ਮੌਜੂਦਾ ਪਾਰਟੀ ਦੇ ਵਿੱਚੋਂ ਜਿਹੜੇ ਇਸ ਵੇਲੇ ਸੰਸਦ ਸੇ ਵਿਧਾਇਕ ਸੀ ਉਹਨਾਂ ਨੇ ਪਾਰਟੀ ਛੱਡੀ ਆ ਸੋ ਇਹਨੇ ਸਾਰੇ ਸਵਾਲਾਤ ਨੂੰ ਲੈ ਕੇ ਅਸੀਂ ਅੱਜ ਗੱਲ ਕਰਦੇ ਹਾਂ ਹਾਂ ਸਾਹਿਬਾ ਕੈਬਨਰ ਮੰਤਰੀ ਸਦਾਸੂ ਸਿੰਘ ਠੰਡਲ ਉਹਨਾਂ ਦੇ ਨਾਲ ਉਹ ਇਸ ਰੱਦੋਬਦਲ ਨੂੰ ਸਿਆਸਤ ਦੇ ਵਿੱਚ ਵੱਡੇ ਪੱਧਰ 'ਤੇ ਹੋ ਰਹੀ ਰੱਦੋਬਦਲ ਨੂੰ ਕਿਸ ਤਰ੍ਹਾਂ ਦੇ ਸਦਾਸੂ ਸਿੰਘ ਠੰਡਲ ਜੀ ਤੁਹਾਡਾ ਸਵਾਗਤ ਹੈ ਜੀ ਨਿਵੀਂ ਇੰਡੀਆ ਨਿਊਜ਼ ਤੇ ਜੀ ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਜੀ ਜੀਤ ਪੰਨੂ ਪਰੇਤ੍ਰੋਤੇ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਪਿਛਲੇ ਸਮੇਂ ਤੋਂ 2024 ਦੀਆਂ ਇਲੈਕਸ਼ਨਾਂ ਜਿਹੜੀਆਂ ਲੋਕ ਸਭਾ ਆ ਰਹੀਆਂ ਜਿਹੜਾ ਵੱਖ-ਵੱਖ ਤਰੀਕਾਂ ਤੇ ਵੱਖ-ਵੱਖ ਭਾਗ ਦੇ ਚਰਚਾ ਹੋਣੀ ਹੈ ਪੰਜਾਬ ਦੇ ਵਿੱਚ 1 ਜੂਨ ਨੂੰ ਜਿਹੜੀ ਤੈਹ ਹੋਈ ਆ ਵੋਟਾਂ ਪੈਣੀਆਂ ਤੇ ਉਹਦਾ ਮੱਧ ਨਜ਼ਰ ਵਿਰਧੋ-ਵਧੋ ਪੰਜਾਬ ਦੀ ਸਿਆਸਤ 'ਚ ਬੜੀ ਰਦੋ-ਬਦਲ ਹੋ ਰਹੀ ਆ ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਦੇਖੋ ਜਰੋਹਾ ਜੀ ਹਿੰਦੁਸਤਾਨ ਦੇ ਅੰਦਰ ਸੰਵਿਧਾਨਕ ਤੌਰ ਤੇ ਸਾਰੇ ਪਾਰਲੀਮੈਂਟ ਦੇ ਆ ਫੈਮਿਲੀ ਦੀਆਂ ਕਾਰਪੋਰੇਸ਼ਨਾਂ ਦੀਆਂ ਪੰਚਾਇਤਾਂ ਦੀਆਂ ਇਹ ਇਲੈਕਸ਼ਨਾਂ ਜਿਹੜੀਆਂ ਆ ਹਰ 5 ਸਾਲ ਦੇ ਵੱਟ ਨੇ ਔਰ ਬਾਅਦ ਇਹ ਲਿ ਕੋਟਾਂ ਹੁੰਦੀਆਂ ਤੇ ਹਰ ਸਟੇਟਾਂ ਦੇ ਵਿੱਚ ਔਰ ਦੇਸ਼ ਦੇ ਵਿੱਚ ਬੱਖ ਬੱਖ ਪਾਰਟੀਆਂ ਜਿਹੜੀਆਂ ਆ ਇਹਦੇ ਵਿੱਚ ਪਾਰਟਿਸਿਪੇਟ ਕਰਦੀਆਂ ਔਰ ਹਿੰਦੁਸਤਾਨ ਨੂੰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਜਿਹੜੀ ਉਹ ਬਣਿਆ ਗਿਆ ਪਰ ਜਿਹੜੀ ਇਸ ਵਾਰੀ 2024 ਦੀ ਦੇਸ਼ ਦੀ ਨਵੀਂ ਪਾਰਲੀਮੈਂਟ ਬਣਨੀ ਆ ਉਹਦੇ ਇਲੈਕਸ਼ਨ ਦੇਸ਼ ਵਿੱਚ 7 ਪੜਾਵਾਂ ਦੇ ਵਿੱਚ ਉਹ ਹੋ ਰਹੀ ਆ ਔਰ ਪਹਿਲਾ ਪੜਾ ਜਿਹੜਾ ਲਗਭਗ ਉੱਥੇ ਵੋਟਾਂ ਪੈਣ ਦੀ ਤਿਆਰੀ ਉਹ ਇਸ ਵੇਲੇ ਹੋ ਗਈ ਆ ਸੋ ਪੰਜਾਬ ਸੂਬਾ ਜਿਹਦੇ ਵਿੱਚ ਲਾਸਟ ਵਿੱਚ ਜਾ ਕੇ ਵੋਟਾਂ ਪੈਣੀਆਂ ਪਹਿਲੇ ਜੂਨ ਨੂੰ ਵੋਟਾਂ ਪੈਣੀਆਂ ਜਦ ਕਿ 7 ਮਈ ਨੂੰ ਜਿਹੜਾ ਪ੍ਰੋਟੈਸਟ ਸਾਡਾ ਸ਼ੁਰੂ ਹੋ ਜਾਣਾ ਪਹਿਲੇ ਜੂਨ ਨੂੰ ਵੋਟਾਂ ਪੈ ਕੇ ਤੇ 4 ਜੂਨ ਨੂੰ ਰਿਜ਼ਲਟ ਜਿਹੜਾ ਉਹ ਆਣਾ ਪਰ ਆਪਾਂ ਜਿਹਦਾ ਤੁਸੀਂ ਦੱਸੀਆ ਗੱਲ ਕਿ ਇੱਥੇ ਪਾਰਟੀਆਂ ਦੀ ਕੈਂਡੀਡੇਟਾਂ ਦੀ ਜੋ ਰੱਦੋ ਬਦਲ ਹੋ ਰਹੀ ਹੈ ਇਹ ਵੱਡੇ ਪੱਧਰ ਤੇ ਆ ਇਸ ਵਾਰੀ ਤਾਂ ਪਤਾ ਨਹੀਂ ਲੱਗਦਾ ਕਿ ਕਿਹੜਾ ਬੰਦਾ ਰਾਤ ਨੂੰ ਕਿਹੜੀ ਪਾਰਟੀ ਵਿੱਚ ਹੁੰਦਾ ਤੇ ਉੱਠਦਾ ਕਿਹੜੀ ਪਾਰਟੀ ਦੇ ਵਿੱਚ ਉਹ ਉਹ ਲੋਕਾਂ ਵਿੱਚ ਵੀ ਬਹੁਤ ਬੜਾ ਕਨਫਿਊਜ਼ ਹੋ ਪੈਦਣਾ ਹੋਇਆ ਹੁਣ ਗੱਲ ਫਿਰ ਚ ਨੂੰ ਸੋਚਣ ਵਾਲੀ ਇਹ ਹੈ ਕਿ ਇਹ ਕਿਉਂ ਹੋਇਆ ਮੈਂ ਸਮਝਦਾ ਕਿ ਇਹਦੇ ਬਹੁਤ ਲੰਮਾ ਟਾਈਮ ਨਹੀਂ ਥੋੜਾ ਟਾਈਮ ਬਣਾ ਜੇ ਆਪਾਂ ਪਿਛੇ ਨੂੰ ਝਾਤ ਮਾਰੀਏ ਜਦੋਂ ਪੰਜਾਬ ਦੇ ਵਿੱਚ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਇਹ ਸਰਕਾਰ ਜਦੋਂ ਬਣੀ ਆ ਤੇ ਇਹਦੇ ਕੋਲ ਵੀ ਬਹੁਤੇ ਆਪਣੇ ਕੇਡਰ ਨਹੀਂ ਸੀ ਇਨੇ ਟਿਕਟਾਂ ਦੇਣ ਵੇਲੇ ਵੀ ਕੋਈ ਸਾਥ 파ਰਟੀ ਦਾ ਲੈ ਲਿਆ ਉਸ 파ਰਟੀ ਦਾ ਲੈ ਲਿਆ ਤੇ ਉਹ ਤੋਂ ਇਕੱਠੇ ਕਰਕੇ ਬੰਦੇ ਇਕੱਠੇ ਕਰ ਲਏ ਤੇ ਆਮ ਇਹ 파ਰਟੀ ਕਹਿੰਦੀ ଥି ਕਿ ਅਸੀਂ ਆਮ ਲੋਕਾਂ ਦੀ 파ਰਟੀ ਆ ਤੇ ਅਸੀਂ ਜਿਹੜੇ ਆ ਕੋਈ ਸਾਈਕਲ ਪੈਂਚਰ ਲਾਉਣ ਵਾਲਾ ਕੋਈ ਕਰਿਆਨਾਰੀ ਦੀ ਦੁਕਾਨ ਕਰਨ ਵਾਲਾ ਕੋਹੋ ਲੋਕਾਂ ਨੂੰ ਟਿਕਟਾਂ ਦਿੱਤੀਆਂ ਤੇ ਲੋਕਾਂ ਨੂੰ ਉਹਨਾਂ ਨੂੰ ਐਮਐਲਏ ਬਣਾ ਦਿੱਤਾ ਹੁਣ ਮਸਲਾ ਆ ਗਿਆ ਕਿ ਜਦੋਂ ਜਲੰਧਰ ਦੀ ਜਿਹੜੀ ਆ ਗਿਮਨੀ ਚੌਂ ਆਈ ਆ ਪਾਰਲੀਮੈਂਟ ਦੀ ਤੁਹਾਨੂੰ ਪਤਾ ਸਾਡੇ ਉੱਤੇ ਇੱਕ ਐਮਪੀ ਦੀ ਡੈਥ ਹੋ ਗਈ ਸੀ ਤੇ 파ਰਟੀ ਨੂੰ ਜਲੰਧਰ ਤੋਂ ਕੈਂਡੀਡੇਟ ਨਹੀਂ ଥିਗਾ ਆਮ ਆਦਮੀ 파ਰਟੀ ਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਦੂਜੀ ਪਾਰਟੀ ਤੋਂ ਰੈਂਕ ਨੂੰ ਲਿਆ ਕੇ ਆਪਣਾ ਕੈਂਡੀਡੇਟ ਬਣਾਇਆ ਜਿਹੜਾ ਇਸ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਪਹਿਲਾ ਕੈਂਡੀਡੇਟ ਸੀ ਉਹ ਠੇਹਰਦੇ ਸਨ ਆਪਣੀ ਪਾਰਟੀ ਨਾਲ ਉਹਦਾ ਕਹਿ ਕੇ ਦੂਜੀ ਪਾਰਟੀ ਵਿੱਚ ਚਲੇ ਗਿਆ ਜਿਸ ਪਾਰਟੀ ਵਿੱਚ ਗਿਆ ਉਹ ਆ ਦੇਸ਼ ਦੀ ਰੂਲਿੰਗ ਪਾਰਟੀ ਜਿਹੜੀ ਆਪਾਂ ਭਾਜਪਾ ਜਨਤਾ ਪਾਰਟੀ ਕਹਿੰਦੇ ਆ ਅਸਲ ਰੌਲਾ ਜਿਹੜਾ ਆ ਇਹ ਦੋਨੋਂ ਪਾਰਟੀਆਂ ਦਾ ਕਿਉਂਕਿ ਪੰਜਾਬ ਦੇ ਵਿੱਚ ਨਾ ਤਾਂ ਆਮ ਆਦਮੀ ਪਾਰਟੀ ਦਾ ਇੰਨਾ ਕੇਡਰ ਆ ਜਿਹੜਾ ਪਾਰਲੀਮੈਂਟ ਦੀਆਂ ਚੋਣਾਂ ਦੇ ਲਈ ਨਹੀਂ ਆਪਣਾ ਕਰ ਸਕੇ ਇਹ ਵੀ ਦੂਜੀਆਂ ਪਾਰਟੀਆਂ ਦੇ ਬੰਨੇ ਝਾਤਦੇ ਆ ਇਧਰ ਉਧਰੋਂ ਕੈਂਡੀਡੇਟ ਆਉਣ ਪਰ ਜਿਹੜੇ ਨਹੀਂ ਗੱਲ ਚੱਲੀ ਤੇ ਆਪਣੇ ਪੰਜ ਮੰਤਰੀ ਖੜੇ ਕਰਨੇ ਪਏ ਔਰ ਚਾਰ ਜਿਹੜੇ ਆ ਉਹ ਮੌਜੂਦਾ ਐਮਐਲਏ ਜਿਹੜੇ ਆ ਉਹ ਖੜੇ ਕਰਨੇ ਪਏ ਆ ਇਹ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਇਵੇਂ ਜਿਹੜੀ ਭਾਰਤੀ ਜਨਤਾ ਪਾਰਟੀ ਆ ਇਹਦਾ ਲੰਬੇ ਸਮਾਂ ਤੋਂ ਜਿਹੜਾ ਅਲਾਈਅੰਸ ਮੈਂ ਸੋਚਦਾ ਉਹ ਸ਼੍ਰੋਮਣੀ ਕਾਜਦਲ ਦੇ ਨਾਲ ਪੰਜਾਬ ਦੇ ਵਿੱਚ ਉਹ ਚੱਲ ਰਿਹਾ ਸੀ ਤੇ ਇਥੋਂ ਜਿਹੜੀ ਇਹ ਪਾਰਟੀ ਆ ਇਹ ਤਿੰਨ ਸੀਟਾਂ ਦੇ ਉੱਪਰ ਇਲੈਕਸ਼ਨ ਲੜਦੀ ਸੀ ਤੇ ਬਾਕੀ 10 ਸੀਟਾਂ ਸ਼੍ਰੋਮਣੀ ਕਾਜਾ ਲੜਦਾ ਸੀ ਹੁਣ ਜਿਉ ਨਾਤਾ ਟੁੱਟਿਆ ਸ਼੍ਰੋਮਣੀ ਕਾਜਾ ਲੜਦਾ ਭਾਰਤੀ ਜਨਤਾ ਪਾਰਟੀਆਂ ਜੋ ਲੜਦਾ ਟੁੱਟਿਆ ਤੇ ਉਹਨਾਂ ਨੂੰ 13 ਕੈਂਡੀਡੇਟ ਜਿਹੜੇ ਆਪਣੇ ਖੜੇ ਕਰਨ ਵਾਸਤੇ ਜਿਹੜੀਆਂ ਆ ਉਹ ਵੀ ਗੱਲ ਸੋਚਣੀ ਵਿਚਾਰਨੀ ਪਈ ਉਹਦੇ ਵਾਸਤੇ ਵੀ ਪੰਤ ਤੋੜ ਜਿਹੜੀ ਆ ਉਸ ਪਾਰਟੀ ਨੇ ਵੀ ਸ਼ੁਰੂ ਕੀਤੀ ਆ ਔਰ ਲਗਾਤਾਰ ਹਲੇ ਨਿਰੰਤਰ ਉਹ ਜਾਰੀ ਆ ਸੋ ਇਸੇ ਕਰਕੇ ਮੈਂ ਸਮਝਦਾ ਕਿ ਇਹਨਾਂ ਪਾਰਟੀਆਂ ਦੇ ਵਿੱਚ ਇਹ ਵੱਡੀ ਕਮੀ ਰਹੀ ਔਰ ਇਹ ਕਮੀ ਅੱਜ ਮੈਨੂੰ ਹੋਰ ਸਾਰੀਆਂ ਪਾਰਟੀਆਂ ਵਿੱਚ ਵੀ ਨਜ਼ਰ ਆਉਂਦੀ ਆ ਉਹ ਵੱਡੀ ਜਿਹੜੀ ਕਮੀ ਨਜ਼ਰ ਆ ਰਹੀ ਹੈ ਉਹ ਆ ਜਿਹੜੀਆਂ ਰਿਜ਼ਰਵ ਸੀਟਾਂ ਆ ਉਹਨਾਂ ਦੇ ਉੱਪਰ ਕਿਉਂਕਿ ਮੈਂ ਕਿਤੇ ਨਾ ਕਿਤੇ ਦਿਲ ਦੇ ਜੀ ਇਹ ਗੱਲ ਮਹਿਸੂਸ ਕਰ ਰਿਹਾ ਹਾਂ ਕਿ ਪੋਲੀਟੀਕਲ ਪਾਰਟੀਆਂ ਨੇ ਇਸ ਗੱਲ ਦੇ ਉੱਪਰ ਕਦੀ ਡੀਪਲੀ ਵਿਚਾਰ ਨਹੀਂ ਕੀਤੀ ਕਿ ਸਾਡੀਆਂ ਜਿਹੜੀਆਂ ਆ ਉਹ ਚੌਥੀ ਰਿਜ਼ਰਵ ਅਸੈਂਬਲੀ ਹਲਕੇ ਆ ਸਾਡੀਆਂ ਜਿਹੜੀਆਂ ਚਾਰ ਪਾਰਲੀਮੈਂਟੋੜ ਰਿਜ਼ਰਵ ਆ ਔਰ ਉਹਨਾਂ ਵਾਸਤੇ ਜਿਹੜੇ ਆ ਰਿਜ਼ਰਵ categories ਦੇ ਕੈਂਡੀਡੇਟਾਂ ਨੂੰ ਪ੍ਰਮੋਟ ਨਹੀਂ ਕੀਤਾ ਜਿਵੇਂ ਅੱਜ ਪੰਜ ਪਾਰਟੀਆਂ ਜਿਹੜੀਆਂ ਪੰਜਾਬ ਦੇ ਵਿੱਚ ਮੇਨ ਜਿਹੜੀਆਂ ਲੜ ਰਹੀਆਂ ਕਿਤੇ ਜੇ ਸਿਮਰਨ ਸਿੰਘ ਮਾਨ ਨੂੰ ਗੱਲ ਲਈ ਤਾਂ 6 ਪਾਰਟੀਆਂ ਬਣ ਜਾਣੀਆਂ ਤੇ ਛੇਆਂ ਪਾਰਟੀਆਂ ਨੂੰ ਜੇ 4-4 ਚਾਹੀਦੇ ਆ ਤਾਂ 6-4 24 25 ਕੈਂਡੀਡੇਟ ਰਿਜ਼ਰਵ ਉਹ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਆ ਜਿਨ੍ਹਾਂ ਦੀ ਅੱਜ ਕਮੀ ਜਿਹੜੀ ਆ ਸਾਰੀ ਪਾਰਟੀਆਂ ਨੂੰ ਖੜਕ ਰਹੀ ਆ ਨਜ਼ਰ ਆ ਰਹੀ ਆ ਸੋ ਇੱਕ ਸਿਗਨਲ ਵੀ ਆ ਇੱਕ ਇਹ ਪਾਰਟੀ ਨੂੰ ਹੁਣ ਸੋਚਣਾ ਵੀ ਪਊਗਾ ਜੋ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਲਕੇ ਹੋਰ ਵਧਣੇ ਆ ਜੋ ਇਹਨਾਂ ਦੀ ਹੋ ਸਕਦੀ ਆ ਪਾਰਲੀਮੈਂਟ ਦੇ ਹਲਕੇ ਵੀ ਵਧਣ ਦੀ ਸੰਭਾਵਨਾ ਆ ਅਸੈਂਬਲੀ ਹਲਕੇ ਵਧਣ ਦੀ ਵੀ ਸੰਭਾਵਨਾ ਆ ਤੇ ਇਹਦੇ ਵਿੱਚ ਵੱਡੇ ਘਰਾਣੇ ਜਿਹੜੇ ਆ ਉਹਨਾਂ ਨੂੰ ਇਹ ਵੀ ਸੋਚਣਾ ਪਊਗਾ ਜੇ ਇਹਦੇ ਰਾਜ ਕਰਨਾ ਤੇ ਸਾਨੂੰ ਇਹਨਾਂ ਕਮਿਊਨਿਟੀ ਨੂੰ ਵੀ ਬਰਾਬਰ ਦਾ ਪੈਰਲਲ ਲਿਆਉਣਾ ਪਊਗਾ ਪੈਰਲਲ ਲਿਆਉਣਾ ਪਊਗਾ ਰੱਖਣਾ ਪਊਗਾ ਇਹ ਵੀ ਰਾਜਨੀਤੀ ਦੇ ਵਿੱਚ ਆ ਗਾ ਵਧਣਗੇ ਤਾਂ ਹੀ ਇਹ ਸਿੱਟਾ ਪੂੜੀਆਂ ਕੀਤੇ ਜਾਂ ਜਾਂ ਕਰਦੀਆਂ ਤੇ ਉਸ ਕਰਕੇ ਇਹ ਜਿਹੜੀ ਇਸ ਵਾਰੀ ਦੀ ਇਲੈਕਸ਼ਨ ਵਾ ਇਹ ਇਲੈਕਸ਼ਨ ਨੇ ਜਿੱਥੇ ਦੇਸ਼ ਦੀ ਸਰਕਾਰ ਦਾ ਫੈਸਲਾ ਕਰਨਾ ਉਥੇ ਪਾਰਟੀਆਂ ਨੂੰ ਵੀ ਇਸ ਗੱਲੇ ਫੈਸਲਾ ਕਰਨ ਲਈ ਮਜਬੂਰ ਕਰਨਾ ਕਿ ਇਹਨਾਂ ਲੋਕਾਂ ਨੂੰ ਵੀ ਜਿਹੜੇ ਆ ਉਸ ਤਰੀਕੇ ਦੇ ਨਾਲ ਤਿਆਰ ਕਰਨਾ ਜਿਹੜਾ ਇਹ ਪਾਰਟੀਆਂ ਦੀ ਮਜਬੂਰੀ ਬਣ ਜਾਣਾ ਔਰ ਪਾਰਟੀ ਨੂੰ ਇੱਤੇ ਹੁਣ ਤੋਂ ਥੋਜ ਵਿਚਾਰ ਉਹ ਕਰਨੀ ਚਾਹੀਦੀ ਆ ਲੱਗ ਕੇ ਮੈਂ ਸਮਝਦਾ ਕਿ ਜੋ ਵੀ ਰਿਜ਼ਲਟ ਆਊਗਾ ਮੈਨੂੰ ਪੂਨ ਆਫਿਆ ਕਿ ਪੰਜਾਬ ਦੇ ਲੋਕ ਬੜੇ ਸਿਆਣੇ ਆ ਜਿਹੜੇ ਵੀ ਕੈਂਡੀਡੇਟ ਆਉਣਗੇ ਇਹ ਪਾਰਟੀਆਂ ਬਾਰੇ ਵੀ ਵਿਚਾਰ ਕਰਨਗੇ ਕੈਂਡੀਡੇਟਾਂ ਬਾਰੇ ਵੀ ਵਿਚਾਰ ਕਰਨਗੇ ਕਿ ਕਿਹੜਾ ਕੈਂਡੀਡੇਟ ਜਿਹੜਾ ਆ ਉਹ ਹਰ ਇਲੈਕਸ਼ਨ ਦੇ ਵਿੱਚ ਥੋਸੀਆਂ ਮਾਰਦਾ ਖੱਬੇ ਸੱਜੇ ਸੱਜੋਂ ਬੱਬੇ ਜਾਂਦਾ ਆਪਣਾ ਮੌਕਾ ਦੇਖ ਕੇ ਉਹ ਆਉਂਦਾ ਹੁਣ ਲੋਕ ਜਿਹੜੇ ਆ ਉਹ ਇਸ ਗੱਲ ਨੂੰ ਮਹਿਸੂਸ ਕਰਦੇ ਆ ਔਰ ਸਾਡੇ ਮਰਹੂਮ ਲੀਡਰ ਪ੍ਰਕਾਸ਼ ਸਿੰਘ ਬਾਦਲ ਤੁਹਾਨੂੰ ਹਮੇਸ਼ਾ ਕਿਹਾ ਕਰਦੇ ਸੀ ਕਾਕਾ ਪਾਰਟੀ ਆਪਣੀ ਮਾਂ ਆ ਇਹ ਆਪਣੀ ਮਾਂ ਦੀ ਪਾਰਟੀ ਜਿਹੜੀ ਆ ਇਹ ਕਦੇ ਨਹੀਂ ਛੱਡਣੀ ਚਾਹੀਦੀ ਤੇ ਅਸੀਂ ਤਾਂ ਅੱਜ ਵੀ ਮੈਂ ਤਾਂ ਉਸ ਗੱਲ ਤੇ ਪਹਿਰਾ ਦਿੰਦਾ ਮੈਨੂੰ ਮੈਂ 80 ਦਾ ਮੈਂਬਰ ਆ ਸ਼੍ਰੋਮਣੀ ਅਕਾਲੀ ਦਲ ਦਾ ਬਤਾਈ 47 ਸਾਲ ਹੋ ਗਏ ਬੜਾ ਚਾਰ ਬੜੀ ਐਮਐਲਏ ਵੀ ਬਣਿਆ ਮੰਤਰੀ ਵੀ ਬਣਿਆ ਔਰ ਤੋਂ ਬਾਅਦ ਵੀ ਲਖਣੜੀਆ ਪਰ ਪਾਰਟੀ ਤੋਂ ਖੰਬੇ ਸੱਚ ਕਦੇ ਨਹੀਂ ਚੱਕਿਆ ਈ ਬਹੁਤ ਘੱਟ ਬੰਦੇ ਅੱਜ ਦੀ ਰਾਜਨੀਤੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦੇ ਆ ਅੱਜ ਪਾਰਟੀ ਮੜ ਜੀ ਗੱਲ ਦੇ ਉੱਪਰ ਟਿਕਟ ਨਹੀਂ ਮਿਲੀ ਜਾਂ ਕੋਆਤਾ ਨਹੀਂ ਮਿਲਿਆ ਪਾਰਟੀ ਤੋਂ ਬਾਗੀ ਹੋ ਕੇ ਦੂਜੀਆਂ ਪਾਰਟੀਆਂ ਵੱਲ ਮੁਹਰ ਕਰ ਲੈਂਦੇ ਪੰਜਾਬ ਕੇ ਸਾਰੀਆਂ ਪਾਰਟੀਆਂ ਵਿੱਚ ਇਹ ਹਾਲਾਤ ਆ ਸਿਚੁਏਸ਼ਨ ਇੱਕੋ ਜਿਹੀ ਆ ਕਿਸੇ ਪਾਰਟੀ ਦੇ ਵਿੱਚ ਵੀ ਤੁਸੀਂ ਚਲੇ ਜਾਓ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਉਹ ਪਾਰਟੀ ਤੁਹਾਨੂੰ ਜਾਂਦਿਆਂ ਨੂੰ ਚੇਅਰ ਦੇ ਦੇ ਉੱਥੀ ਵੀ ਕੋਈ ਵਰਕਰ ਤੋਂ ਉੱਠਣਾ ਪੈਂਦਾ ਕੰਮ ਕਰਨਾ ਪੈਂਦਾ ਸੋ ਇਸ ਕਰਕੇ ਮੈਂ ਕਹਿੰਦਾ ਅੱਜ ਜਿਹੜੀ ਵੱਡੀ ਰੰਗੋ ਬਦਲੇ ਆ ਇਹ ਪੋਲੀਟੀਕਲ ਪਾਰਟੀਆਂ ਦੇ ਲਈ ਇੱਕ ਸੰਕੇਤ ਆ ਇੱਕ ਸੋਚੋਂ ਵਾਲੀ ਗੱਲ ਆ ਇਹ ਕੁਣਾ ਨੂੰ ਗੱਲ ਸਮਝ ਲੈਣੀ ਚਾਹੀਦੀ ਆ ਕਿ ਜਿਹੜੇ ਪਾਰਟੀਆਂ ਇਹਨਾਂ ਗੱਲਾਂ ਨੂੰ ਲੈ ਕੇ ਕੰਮ ਕਰਨਗੀਆਂ ਉਹੀ ਲੋਕ ਆਪਣਾ ਵੋਟਾਂ ਲੈ ਤਕਣਗੀਆਂ ਇਹ ਥਪੂਸੀ ਬਾਾਰ ਲੋਕਾਂ ਨੂੰ ਜਿਹੜੀ ਆ ਉਹ ਕੋਈ ਕਹੇ ਤੇ ਉਹਨਾਂ ਨੂੰ ਨਹੀਂ ਪੁੱਛਣਾ ਹੁਣ ਮੈਨੂੰ ਕੱਲ ਦਾ ਇੱਕ ਬੰਦੇ ਨੇ ਸਵਾਲ ਪੁੱਛ ਰਾਇਆ ਜਗਨ ਸਿੰਘ ਸਾਹਿਬ ਤੁਹਾਡਾ ਬਹੁਤ 도ਆਬੇ ਦਾ ਲੀਡਰ ਸੀ ਪਵਨ ਟਿੰਨੋ ਜੀ ਜੀ ਉਹ ਪਾਰਟੀ ਛੱਡ ਕੇ ਦੂਜੀ ਪਾਰਟੀ ਵਿੱਚ ਚਲੇ ਗਿਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਅਤੇ ਇੱਕ ਇਹ ਬ੍ਰਹਮ ਸ਼ਾਸਤਰ ਜਿਹੜਾ ਉਹ ਭੇਜਿਆ ਜਿਹਦਾ ਬੀਜੇਪੀ ਹੈ ਨਾ ਮਰਦਾਂ ਲਾ ਬਣਾਉਂਦੀ ਆ ਇਹ ਬ੍ਰਹਮ ਸ਼ਾਸਤਰ ਗਿਆ ਉਸ ਪਾਰਟੀ ਦੇ ਵਿੱਚ ਇਹ ਜਿੱਦਾਂ ਇਹਨਾਂ ਇੱਥੇ ਦੁਆਬੇ ਵਿੱਚ ਕੋਈ ਅਸਲੀ ਲੀਡਰ ਨਹੀਂ ਬਰਾਬਰ ਉਹ ਮਿਲ ਨਹੀਂ ਖੜ ਦੇ ਦਿੱਤਾ ਉੱਚਾ ਨਹੀਂ ਹੋਣ ਦਿੱਤਾ ਸਾਰੇ ਨੇ ਜਿਹੜੇ ਵੀ ਵੱਡੀਆਂ ਜੀ ਇਹ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਵੀ ਖਰਾੜਾ ਨਵਾਂ ਪਾਊਗਾ ਬਹੁਤ ਛੇਤੀ ਤੁਹਾਡੇ ਸਾਹਮਣੇ ਇਗਾਲ ਨੇ ਹੰੂ ਕੋ ਪਤ ਕੇ ਅੰਤ ਗਾਂਦੇ ਲੋੜ ਨੇ ਜਿਹੜਾ ਸਾਡਾ ਨਹੀਂ ਹੋ ਸਕਿਆ ਹੁਣ ਉਹਨਾਂ ਦਾ ਵੀ ਨਿੱਕਾ ਹੈ ਬਿਲਕੁਲ ਜੀ ਇਹਦੇ ਵਿੱਚ ਸਿਆਸੀ ਹਲਕਿਆਂ ਦੇ ਵਿੱਚ ਇਹ ਵੀ ਬੜੀਆਂ ਕੰਸੋ ਆਇਆ ਪੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਹਰੂਮ ਉਹਨਾਂ ਨੇ ਪਵਨ ਤੀਨ ਨੂੰ ਬਹੁਤ ਵੱਡੀਆਂ ਸੂਤਾਂਤੀਆਂ ਜਦੋਂ ਆਇਆ ਤੇ ਇਹਨਾਂ ਦਾ ਬੜਾ ਪਾਰਟੀ ਦੇ ਵਿੱਚ ਬਹੁਤ ਅਹਿਮ ਸਥਾਨ ਰੱਖਿਆ ਸੀਗਾ ਪਰ ਇਹਨਾਂ ਕੁਝ ਹੋਂ ਦੇ ਬਾਵਜੂਦ ਜਿਵੇਂ ਅਸੀਂ ਗੱਲ ਦੱਸੀ ਹੈ ਕਿ ਪਾਰਟੀਆਂ ਵੱਲੋਂ ਦਿੱਤੇ ਆ ਤੇ ਜਾਣਾ ਇਹ ਤੁਹਾਡੀ ਬਿਲਕੁਲ ਗੱਲ 100% ਸਹੀ ਹੈ ਕਿ ਜਿਹੜਾ ਬੰਦਾ ਉਸ ਮਹਾ ਪਾਰਟੀ ਦਾ ਨਹੀਂ ਰਿਹਾ ਤੇ ਦੂਸਰੀ ਪਾਰਟੀ ਜਾ ਕੇ ਕਿੰਨਾ ਖਸਟ ਹੋਊਗਾ ਸਰਦਾਰ ਸੋਨ ਸਿੰਘ ਖੰਡ ਆਪਾਂ ਫਾਈਨਲ ਤੇ ਆਈਏ ਕਿ ਜਿਹੜਾ ਪੰਜਾਬ ਦਾ ਭਵਿੱਖ ਕੀ ਹੋਊਗਾ ਜਿਹੜਾ ਆਉਣ ਵਾਲਾ ਸਮਾਂ ਜਿਹੜਾ 2024 ਦੀਆਂ ਗੱਲਾਂ ਕਰਦੇ ਅਸੀਂ ਸਿਰਫ ਤੇ ਸਿਰਫ ਪੰਜਾਬ ਦੀ ਗੱਲ ਕਰਦੇ ਆਂ ਜੇ ਪਾਰਟੀਆਂ ਦੀ ਇਹੋ ਜਿਹੀ ਨੈਸ਼ਨਲ ਪਾਰਟੀਆਂ ਜਿਹੜੀਆਂ ਖੇਤਰੀ ਪਾਰਟੀਆਂ ਦਾ ਦੋਬਦਲ ਹੋ ਰਹੀ ਹੈ ਉਹ ਜਿਹੜਾ ਤਰੰਦਰ ਲੀਡਰ ਜਾਇਆ ਤੇ ਉਹਦੇ ਨਾਲ ਕੀ ਉਹਨਾਂ ਪੰਜਾਬ ਦਾ ਭਵਿੱਖ ਹੋਣ ਵਾਲਾ ਕਿਸ ਤਰ੍ਹਾਂ ਤੁਸੀਂ ਦੇਖਿਓ ਦੇਖੋ ਜਦ ਜਦੋਂ ਮੈਂ ਦੇਖ ਰਿਹਾ ਜਦੋਂ ਆਪਾਂ ਪਹਿਲਾਂ ਜਿਕਰ ਕੀਤਾ ਕਿ ਪੰਜ ਛੇ ਪਾਰਟੀਆਂ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਰਹੀਆਂ ਇਹ ਕਿਤੇ ਪਾਰਟੀ ਦੀ ਵੀ ਜਿਹੜੀ ਆਪਾਂ ਜੇ ਸਹੀ ਦੇਖੀਏ ਇਸ ਵੇਲੇ ਇਹ نیشنل ਪਾਰਟੀਆਂ ਜਿਹੜੀਆਂ ਸਾਡੇ ਕੋਲ ਦੋ ਤਿੰਨਾਂ ਕਾਂਗਰਸ ਪਾਰਟੀ ਆ ਭਾਤਜਨਤਾ ਪਾਰਟੀ ਆ ਜਾਂ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਆ ਕਿ نیشنل ਪਰ ਮੈਂ ਉਹਨੂੰ نیشنل ਪਾਰਟੀ ਇਸ ਕਰਕੇ ਨਹੀਂ ਮੰਨਦਾ ਕਿ ਉਹਨੇ ਸਾਰੇ ਹਿੰਦੁਸਤਾਨ ਦੇ ਵਿੱਚ ਕੈਂਡੀਡੇਟਾਂ ਵੀ ਇੱਕ ਹੀ ਖੜੇ ਕੀਤੇ ਆ ਤੇ ਉਹ ਨੈਸ਼ਨਲ ਉਹਨੇ ਸਰਕਾਰ ਕੀ ਬਣਾਉਣੀ ਆ ਉਹ ਇਸ ਕਾਬਿਲ ਨਹੀਂ ਹੈ ਦੂਜੀ ਪਾਰਟੀ ਦੇ ਕੇ ਜਿਹੜੀ ਕਾਂਗਰਸ ਪਾਰਟੀ ਆ ਕਾਂਗਰਸ ਪਾਰਟੀ ਜਿਹੜੀ ਆ ਉਹ ਵੀ ਅੱਜ ਜਿਹੜੀ ਆ ਉਹਨਾਂ ਨੇ ਬਹੁਤ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਇੰਡੀਆ ਗਠਵਨਨ ਜਿਹੜਾ ਕੀਤਾ ਹੈਗਾ ਉਹਦੇ ਵਿੱਚ ਵੀ ਵਿਸ਼ਵ ਪਾਰਟੀਆਂ ਇਕੱਠੀਆਂ ਹੋ ਗਈਆਂ ਪਰ ਜਿਹੜੀ ਉਹਦੀ ਹਾਈ ਲੈਡਰਸ਼ਿਪ ਹੋ啊 ਉਹ ਵਾਲੇ ਡਿਸਾਈਡ ਨਹੀਂ ਕਰ ਸਕੀ ਕਿ ਸਾਡਾ ਕੱਲ ਨੂੰ ਲਾੜਾ ਕੌਣ ਹੋਊਗਾ ਸਾਡਾ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਕਿਹੜਾ ਹੈ ਇਹ ਇੱਕ ਵੱਡੀ ਜਿਹੜੀ ਅੱਜ ਹਿੰਦੁਸਤਾਨ ਦੇ ਲੋਕਾਂ ਦੇ ਵਿੱਚ ਇਹ ਵੱਡੀ ਇੱਕ ਦੁਬਧਾ ਹੈ ਕਿ ਜੇ ਅਸੀਂ ਜੇ ਵੋਟ ਪਾਉਣੀ ਆ ਤਾਂ ਹਣ ਕਿਹੜੇ ਪ੍ਰਦੇਸ਼ ਨੂੰ ਬਾਗਡੁਰ ਕਿਹਨੂੰ ਸੰਭਾਲਣੀ ਆ ਇਹ ਜਿਹੜੀ ਇੰਡੀਆ ਗਠਰ ਬੰਦ ਪਾਇਆ ਕਿਹੜੀ ਪਾਰਟੀ ਇਹਨਾਂ ਦੇ ਵਿੱਚੋਂ ਰੂਲਿੰਗ ਪਾਰਟੀ ਜਾਊਗੀ ਹੈੱਡ ਹੋਊਗਾ ਤੇ ਉਹ ਜਿਹੜੇ ਉਹ ਵਿਚਾਰ ਕਰਦੇ ਆ ਤੇ ਫਿਰ ਲੋਕਾਂ ਨੂੰ ਹਲੇ ਇੱਕੀ ਦਾ ਨਿਹਰਾ ਆ ਆਮ ਆਦੀ ਪਾਰਟੀ ਔਰ ਕਾਂਗਰਸ ਜਿਹੜੀ ਆ ਉਸ ਪਾਰਟੀ ਦਾ ਇੰਡੀਆ ਪਾਰਟੀ ਦਾ ਹਿੱਸਾ ਆ ਪਰ ਪੰਜਾਬ ਦੇ ਵਿੱਚ ਦੋਨੋਂ ਗੱਲ ਵਖ ਲੜਦੇ ਆ ਅੱਜ ਲੋਕ ਇਹ ਵੀ ਸੋਚਦੇ ਆ ਜੇ ਅਸੀਂ ਇੱਥੇ ਐਮਪੀ ਚ ਦਾਤਾ ਝਾੜੂ ਦਾ ਉਹ ਕਿਹੜੀ ਪਾਰਟੀ ਨੂੰ ਵੋਟ ਪਾਊਗਾ ਦਿੱਲੀ ਜਾ ਕੇ ਪ੍ਰੈਜਿਡੈਂਟ ਬਣਾਉਣ ਵਾਸਤੇ ਜੇ ਅਸੀਂ ਕਾਂਗਰਸ ਆ ਬਣਾਤਾ ਉਹ ਕਿਹਨੂੰ ਵੋਟ ਪਾਊਗਾ ਇਹ ਮਤਲਬ ਇੱਥੇ ਵਖ ਵਖ ਲੜਦੇ ਆ ਦਿੱਲੀ ਜਾ ਕੇ ਕਹਿੰਦੇ ਅਸੀਂ ਇਕੱਠੇ ਆ ਇਹ ਸਮਝ ਨਹੀਂ ਆਉਂਦੀ ਚਲੋ ਉੱਦਾਂ ਤਾਂ ਬਹੁਤ سارے ਦਰਿਆ ਰੱਖਿਆ ਕਿ ਸਮੁੰਦਰ ਚ ਜਾ ਡਿੱਗਦੇ ਆ ਉਹ ਸਾਰੇ ਉੱਥੇ ਹੁੰਦੇ ਪਰ ਲੱਭਦਾ ਕੁਝ ਨਹੀਂ ਹੁੰਦਾ ਉਹ ਪਾਣੀ ਕਿਹੜੇ ਦਰਿਆ ਦਾ ਹੈ ਸਮੁੰਦਰ ਇੱਦਾਂ ਦਾ ਹੁੰਦਾ ਸੋ ਇਹ ਕਨਫਿਊਜ਼ਨ ਬਹੁਤ ਵੱਡਾ ਜਿਹੜਾ ਆ ਉਹ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ ਸੋ ਪੰਜਾਬ ਦੇ ਵਿੱਚ ਲੋਕ ਇਸ ਗੱਲ ਨੂੰ ਅੱਜ ਸਮਝਣ ਲੱਗ ਪਏ ਆ ਕਿ ਪੰਜਾਬ ਦੇ ਵਿੱਚ ਜੇ ਸਾਡੇ ਹੱਕ ਕੋਖੜ ਜਿਹੜੇ ਉਹ ਸੇਵ ਆ ਤੇ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਿਸ਼ੇਸ਼ਤ ਸੈਂਟਰ ਸਾਡੀ ਸਰਕਾਰ ਨਹੀਂ ਬਣਦੀ ਪਰ ਜਿਹੜੀ ਪੰਜਾਬ ਦੀ ਜਦੋਂ ਹਿੱਤਾਂ ਦੀ ਗੱਲ ਆਉਂਦੀ ਆ ਇਹ ਕਿਸਾਨਾਂ ਦੀ ਗੱਲ ਵਾ ਤੇ ਵਪਾਰੀਆਂ ਦੀ ਗੱਲ ਵਾ ਸਾਡੇ ਗਰੀਬ ਤੱਕੇ ਦੀ ਗੱਲ ਵਾ ਮਲਾਜ਼ਮਾਂ ਦੀ ਖਾਤੋਂ ਤੇ ਗੱਲ ਵਾ ਤੇ ਸ਼ਰੋਮਣੀ ਅਕਾਲੀ ਦਲ ਹੀ ਲੋਕਾਂ ਦੇ ਸਾਹਮਣੇ ਆਉਂਦਾ ਔਰ ਇਸ ਪਾਰਟੀ ਨੇ ਜਦੋਂ ਵੀ ਮੌਕਾ ਮਿਲਿਆ ਇਹ ਸਾਰੇ ਵਰਗਾਂ ਲਈ ਕੁਝ ਕੀਤਾ ਲੋਕਾਂ ਦੇ ਕਹਿਣ ਦੀ ਗੱਲ ਵਾ ਅਸੀਂ ਉੱਪਰ ਨਹੀਂ ਕਹਿ ਸਕਦੇ ਅਸੀਂ ਕਿਸਾਨਾਂ ਲਈ ਕੀ ਕੀਤਾ ਅਸੀਂ ਮਲਾਜ਼ਮਾਂ ਲਈ ਕੀ ਕੀਤਾ ਅਸੀਂ ਵਪਾਰੀਆਂ ਲਈ ਕੀ ਕੀਤਾ ਸਾਡੇ ਅੰਦਾਸੀ ਦੀ ਗੱਲ ਵਾ ਸਾਡੇ ਜਿਹੜੀ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਵਾ ਉਹ ਅਸੀਂ ਕਿੱਥੇ ਲੈ ਕੇ ਗਏ ਆ ਉਨਾ ਪਾਰਟੀ ਦੇ 2 ਸਾਲ ਤੋਂ ਬਾਅਦ ਤਮਾ ਸਮਾ ਹੋ ਗਿਆ ਅੱਜ ਸੇ ਤੇ ਕੀ ਕਹਿਣਗੇ ਜੀ ਕਿਹੜਾ ਇਹ ਕਹਿਣਗੇ ਅਸੀਂ 2 2.5 ਸਾਲ ਦੇ ਵਿੱਚ ਇਹ ਆ ਕੰਮ ਕਰ ਦਿੱਤਾ ਜਦਕਿ ਜਿਹੜੀ ਬਹੁਤ ਇਮਾਨਦਾਰ ਪਾਰਟੀ ਕਹਿੰਦੀ ਸੀ ਅੱਜ ਉਹ ਜਿਹੜਾ ਉਹਨਾਂ ਦਾ ਸੁਪਰੀਮੋ ਆ ਅੱਜ ਉਹ ਵੱਡੇ ਘਟਾਏ ਦੇ ਵਿੱਚ ਜਾਂਦਾ ਚਲੇ ਗਿਆ ਔਰ ਪੰਜਾਬਦਿਆਂ ਦੀ ਜਿਹੜੀ ਤਲਵਾਰ ਲਟਕ ਰਹੀ ਆ ਤੇ ਹੋਰ ਬੰਦੇਆਂ ਉੱਪਰ ਲਟਕ ਰਹੀ ਆ ਫਿਰ ਇਸ ਕਰਕੇ ਮੈਂ ਸਮਝਦਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਵੀ ਆ ਅੱਜ ਉਹਦਾ ਵਿਰੋਧ ਪੰਜਾਬ ਵਿੱਚ ਇਸ ਕਰਕੇ ਹੋ ਰਿਹਾ ਕਿ ਆਮ ਲੋਕ ਵਿਰੋਧ ਕਰ ਰਹੇ ਆ ਕਥਾਨ ਕਰ ਰਹੇ ਆ ਕਿ ਉਹਨਾਂ ਨੇ ਕਹਿ ਕੇ ਮੁਕਰਿਆ ਦੋ ਗੱਲਾਂ ਤੋਂ ਸਾਡੇ ਮਾਨਯੋਗ ਜਿਹੜੇ ਪ੍ਰਧਾਨ ਮੰਤਰੀ ਆ ਉਹ ਪਿਛੇ ਹੋ ਗਏ ਮੁਕਰ ਗਏ ਲੋਕਾਂ ਦੇ ਨਾਲ ਵਾਧਾ ਹਾਂ ਇੱਕ ਉਹਨਾਂ ਨੇ ਆਪਣੇ ਜਿਸ ਵੇਲੇ ਇੱਥੇ ਗੁਰਾਂਤ ਦੇਵ ਜੀ ਦੇ 550 ਸਾਲਾ ਤੇ ਆਏ ਆ ਸਰਤਾਨਪੁਰ ਉਹਨਾਂ ਨੇ ਬੰਦੀ ਸਿੰਘ ਨੂੰ ਰਿਹਾਈ ਕਰਨ ਲਈ ਤੇ ਗੁਰੂ ਗ੍ਰੰਥ ਸਾਹਿਬ ਦੀ ਹਾਜੀਬ ਜੀ ਐਲਾਨ ਕੀਤਾ ਸੀ ਉਹ ਤੋਂ ਮੁਕਰ ਗਏ ਦੂਸਰਾ ਉਹਨੇ ਕਿਸਾਨਾਂ ਦੇ ਸੰਘਰਸ਼ ਤੋਂ ਬਾਅਦ ਉਹਨਾਂ ਨਾਲ ਤਮੀਜ਼ਤਾ ਕਰ ਲਿਆ ਉਹ ਤੋਂ ਮੁਕਰ ਗਏ ਅੱਜ ਇਹ ਇਹ ਕਰਕੇ ਜਿਹੜੇ ਲੋਕ ਆ ਉਹਨਾਂ ਦੀ ਜਿਹੜੀ ਮੁਖਾਲਫਤ ਕਰ ਰਹੇ ਆ ਅੱਜ ਉਹਨਾਂ ਨੂੰ ਕੇਸ ਕਰਨਾ ਪੈ ਰਿਹਾ ਵੇਖੋ ਕੈਂਡੀਡੇਟ ਨੂੰ ਤਖਰੀਬ ਪਾਰਟੀ ਐ ਖੜੇ ਕਰ ਦਵੇਂ ਦਰਉਦਰੋਂ ਕਰਕੇ ਕਰੀ ਜਾਣ ਪਰ ਉਹਨਾਂ ਨੂੰ ਉਹਨੂੰ ਗੇਟ ਲੈਣਾ ਪੰਜਾਬ ਦੇ ਵਿੱਚ ਬਹੁਤ ਔਖਾ ਆ ਇਹ ਮੇਰੇ ਜਿਹੜੀ ਗੱਲ ਆ ਇਹ ਮੈਂ ਸਾਫ਼ ਸਪਰੇਖਾਂ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਅੱਜ ਉਹਨਾਂ ਦੇ ਤੱਕ ਨਹੀਂ ਜਾ ਰਹੀ ਬਹੁਤ ਬਹੁਤ ਧੰਨਵਾਦ ਸਦਾਸੂ ਸਿੰਘ ਖੰਡਰ ਜੀ ਨੂੰ ਦੋਸਤੋ ਇਹ ਸਨ ਸਾਬਕਾ ਕੈਬਨਰਲ ਅਤੇ ਸਦਾਸੂ ਸਿੰਘ ਖੰਡਰ ਜਿਨ੍ਹਾਂ ਨੇ ਮੌਜੂਦਾ ਪੰਜਾਬ ਦੇ ਹਾਲਾਤਾਂ ਦੇ ਨਾਲ-ਨਾਲ ਪੂਰੇ ਭਾਰਤ ਦੇ ਹਾਲਾਤਾਂ ਦੀ ਜਿੱਥੇ ਚਿੰਤਾ ਵੀ ਕੀਤੀ ਚਿੰਤਨ ਵੀ ਕੀਤਾ ਨਾਲ ਦੇ ਨਾਲ ਸਮਾਧਾਨ ਵੀ ਦੱਸਿਆ ਤੇ ਨਾਲ ਉਹਨਾਂ ਨੇ ਜਿਹੜੀ ਆਉਣ ਵਾਲੇ ਸੋ ਜਿਹੜੀਆਂ ਲੱਛਣਾਂ ਆ ਰਹੀਆਂ ਉਹਦੇ ਵਿੱਚ ਕਿਸ ਤਰ੍ਹਾਂ ਦੀ ਪਾਰਟੀ ਦੀ ਕਰਕਰਤਾ ਜਿਹੜੇ ਆਉਂਦੇ ਆ ਉਹਨਾਂ ਦਾ ਵਿਰੋਧ ਪੂਰੀ ਤਰ੍ਹਾਂ ਨੇ ਤਸੀਲਾਂ ਦੱਸਿਆ ਸੀ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈਏ ਸ਼ਾਇਰ ਤੋਂ ਲਿਵਿੰਗ ਇੰਡੀਆ ਨਿਊਜ਼ ਲਈ ਗੁਰ